ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਲਖਤੇ ਜਿਗਰ, ਮਾਤਾ ਸੁਲੱਖਣੀ ਦੇ ਅੱਖਾਂ ਦੇ ਨੂਰ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਉਦਾਸੀ ਸੰਪਰਦਾ ਦੇ ਮਾਲਕ, ਤਿਨਾਂ ਤੋਂ ਵਰਸਾਏ ਹੋਏ ਮਹਾਨ ਤਪਸਵੀ ਜੋਗੀ ਰਾਜ ਸ਼੍ਰੀ ਸ਼੍ਰੀ ਨਿਰਵਾਣ ਸ਼੍ਰੀਮਾਨ 108 ਧੰਨ ਧੰਨ ਬਾਬਾ ਬਿਸ਼ਨ ਦਾਸ ਮਹਾਰਾਜ ਜੀ ਦੇ ਪਵਿੱਤਰ ਅਸਥਾਨਾਂ ਤੇ ਪੰਚ ਧੂਣੀ ਤਪੱਸਿਆ ਦੇ ਨਿਮਿਤ ਅੱਜ ਅਰਦਾਸਾਂ ਕੀਤੀਆਂ ਜਾਣੀਆਂ ਆ। ਅੱਜ ਧੂਣੀ ਤਪੱਸਿਆ ਦਾ ਅੱਜ ਲਾਸਟ ਦਿਨ ਆ ਅੱਜ, ਤੇ ਸੰਗਤ ਵੱਧ ਚੜ੍ਹ ਕੇ ਸੇਵਾ ਕਰੇ, ਭਗਵਾਨ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਨਾਮ ਨਾਲ ਜੁੜਨ। ਬਾਬਾ ਬਿਸ਼ਨ ਦਾਸ ਜੀ ਬੜੇ ਮਹਾਨ ਤਪਸਵੀ ਹੋਏ। ਇਹ ਉਹਨਾਂ ਦੀ ਜਨਮ ਭੂਮੀ ਆ ਤੇ ਦਾਸ ਉਹਨਾਂ ਦੀ ਅੰਸ਼ ਬੰਸ਼ ਆ। ਤੇ ਇਸ ਪਵਿੱਤਰ ਤਪੱਸਿਆ ਦੇ ਕੁੰਭ ਦੇ ਵਿੱਚ ਸੰਗਤਾਂ ਵੱਧ ਤੋਂ ਵੱਧ ਸੇਵਾ ਕਰਕੇ ਲਾਹਾ ਲੈਣ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ ਤੇ ਸਾਰੀ ਸੰਗਤ ਨੂੰ ਰੋਮ ਰੋਮ ਕਰਕੇ ਵਧਾਈਆਂ ਹੋਣ, ਜੋ ਸੱਚੇ ਪਾਤਸ਼ਾਹ ਨੇ ਨੇਪਰੇ ਚੜ੍ਹਾਇਆ ਕਾਰਜ। ਆਪ ਸਭ ਨੂੰ ਦਾਸ ਫਿਰ ਬਾਰੰਬਾਰ ਪੰਚ ਧੂਣੀ ਤਪੱਸਿਆ ਦੀਆਂ ਰੋਮ ਰੋਮ ਕਰਕੇ ਵਧਾਈਆਂ ਆ। ਦਾਸ ਦੇ ਗੁਰੂ ਮਹਾਰਾਜ ਜੀ ਮਹਾਨ ਤਪਸਵੀ ਜੋਗੀ ਰਾਜ ਸ਼੍ਰੀਮਾਨ 108 ਬਾਬਾ ਪ੍ਰੀਤਮ ਦਾਸ ਮਹਾਰਾਜ ਜੀ, ਸੰਤ ਮਹਾਰਾਜ ਜੀ ਬੜੀ ਤਪੱਸਿਆ ਦੀ ਮੂਰਤ ਹਨ ਤੇ ਆਪ ਆਪਣੇ ਸ਼ਿਸ਼ ਕੋਲੋਂ ਇਹ ਸੇਵਾ ਕਰਵਾ ਰਹੇ ਹਨ। ਤੇ ਮੈਂ ਆਪਣੇ ਗੁਰੂ ਜਨਾਂ ਦਾ ਵੀ ਰੋਮ ਰੋਮ ਕਰਕੇ ਸਾਰੀ ਉਮਰ ਧੰਨਵਾਦ ਕਰਦਾ ਆ। ਤੇ ਦਾਸ ਇੱਥੇ ਬਾਣੀ ਨੂੰ ਵਿਰਾਮ ਦਿੰਦਾ ਆ, ਜਿੱਥੇ ਅੱਜ NRS TV ਤੇ ਅੱਜ ਇਹ ਸਾਰੀ ਵਿਸ਼ਵ ਦੀ ਸੰਗਤ ਨੂੰ ਲਾਈਵ ਦਿਖਾਇਆ ਜਾਣਾ ਪ੍ਰੋਗਰਾਮ, ਕਿਉਂਕਿ ਕਲ ਤਾਤੀ ਠੰਡਾ ਹਰਿ ਨਾਉ, ਕਲਯੁਗ ਦੀਆਂ ਤੱਤੀਆਂ ਹਵਾਵਾਂ ਦੇ ਵਿੱਚ ਇਹ ਨਾਮ ਹੀ ਠੰਡ ਪਾਉਂਦਾ ਆ। ਤੇ ਇਹ ਜੋ ਤਪੱਸਿਆ ਆ, ਇਹ ਵਿਸ਼ਵ ਦੇ ਕਲਿਆਣ ਹਿੱਤ, ਨਗਰ ਦੇ ਕਲਿਆਣ ਦੇ ਹਿੱਤ ਕੀਤੀ ਜਾ ਰਹੀ ਆ, ਕਿਉਂਕਿ ਕੋਈ ਨਾ ਕੋਈ ਤਾਂ ਨਾਮ ਨਾਲ ਜੁੜੇਗਾ ਹੀ। ਤੇ ਦਾਸ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੁੜਨ ਦੇ ਨਾਲ ਇਹ ਸੱਦਾ ਦਿੱਤਾ ਜਾ ਰਿਹਾ ਆ। ਤੇ ਨਾਮ ਦਾ ਵਣਜ ਖਰੀਦ ਕੇ, ਨਾਮ ਦਾ ਵਣਜ ਕਰਕੇ ਸੱਚੇ ਪਾਤਸ਼ਾਹ ਦੇ ਬਣੀਏ। ਦਾਸ ਇੱਥੇ ਬਾਣੀ ਨੂੰ ਵਿਰਾਮ ਦਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਬੋਲ ਬਾਬਾ ਸ੍ਰੀ ਚੰਦ ਮਹਾਰਾਜ, ਬੋਲ ਬਾਬਾ ਬਿਸ਼ਨ ਦਾਸ।
ਬੋਲ ਬਾਬਾ ਈਸ਼ਰ ਦਾਸ ਮਹਾਰਾਜ, ਬੋਲ ਬਾਬਾ ਰਾਮ ਪ੍ਰਸਾਦ ਮਹਾਰਾਜ, ਬੋਲ ਬਾਬਾ ਰਾਮ ਜੀ ਦਾਸ ਮਹਾਰਾਜ, ਬੋਲ ਸ੍ਰੀ ਸਤਿਗੁਰਦੇਵ ਬਾਬਾ ਪ੍ਰੀਤਮ ਦਾਸ ਮਹਾਰਾਜ, ਬੋਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਬੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਜੈ। ਤੇ ਜਿੱਥੇ ਤਪੱਸਿਆ ਕੀਤੀ ਜਾ ਰਹੀ ਆ, ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੀ ਵੀ ਅਪਾਰ ਕਿਰਪਾ ਹੋ ਰਹੀ ਆ ਜੋ ਇਹ ਪੰਚ ਧੂਣੀ ਤਪੱਸਿਆ ਕਰਾ ਰਹੇ ਨੇ, ਨਹੀਂ ਤਾਂ ਦਾਸ ਕੁਛ ਨਹੀਂ ਕਰਨ ਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਵੀ ਹਾਰ ਸਭ ਬੈਦ ਮਟਾਈ ਸਭੇ ਸਹਾਈ ਤਤ ਆਨ ਲਾਗੇ ਪਾਰ ਬ੍ਰਹਮ ਸਰਣਾਈ। ਚਉ ਗਿਰਤ ਹਮਾਰੇ ਰਾਮ ਕਾ ਰੂਪ ਨ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ। ਰਾਮ ਨਾਮ ਭੁਖ ਦਿਆ ਲਾਈ ਰਹੋ। ਰਾਗੀ ਤੰਗ ਹਾਥ ਸਭ ਵਿਅਦ ਮਟਾਈ। ਕਉ ਨਾਨਕ ਕਿਰਪਾ ਭਈ ਭਏ ਸਹਾਈ। ਤਾਕੀ ਭਾਵ ਨ ਲਾਗੇ ਪਾਰ ਬ੍ਰਹਮ ਸਰਣਾਈ। ਚਉ ਗਿਰਤ ਹਮਾਰੇ ਰਾਮ ਕਾ ਰੂਪ ਲਗੇ ਨ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ। ਰਾਮ ਨਾਮ ਮੌਕਾ ਦਿਆ ਤੈ ਲਗ ਲਾਈ ਰਹਾਉ। ਰਾਖ ਲਿਏ ਤਨ ਰਖਣਹਾਰ ਸਾਹਿਬ ਬੈਦ ਮਟਾਈ। ਕਉ ਨਾਨਕ ਕਿਰਪਾ ਭਈ ਭਏ ਸਹਾਈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਰੋਗੰ ਤੇ ਅਰ ਸੋਗੰ ਤੇ ਜਲ ਜੋਗੰ ਤੇ ਉਹ ਭਾਂਤ ਜਾਵੈ। ਨਦਰੈ ਨੇਕ ਚਲਾਵ ਕਾ ਏਕ ਨ ਲਾਗਤ ਪਾਰ। ਹਰ ਕੋ ਆਪਣੋ ਬੋਲੇ ਕਿਰਪਾਲ ਤੇ ਜੀਉ ਭੇਟਨ ਪਾਵੈ। ਪੇਟ ਜਿਨੇ ਪਰ ਕੀਟ ਬਚਾਵੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਬਾਬਾ ਰਾਮ ਪ੍ਰਸਾਦ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਈਸ਼ਰਦਾਸ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਰਾਮ ਪ੍ਰਸਾਦ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਰਾਮ ਜੀ ਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਪ੍ਰੀਤਮ ਦਾਸ ਮਹਾਰਾਜ ਕੀ ਜੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਮ ਕ੍ਰੋਧ ਅਰ
ਲੋਭ ਮੋਹ ਬਿਨਸ ਜਾਏ ਅਭਿਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਬਿਸ਼ਨ ਦਾਸ ਜੀ, ਬਾਬਾ ਈਸ਼ਰ ਦਾਸ ਜੀ, ਬਾਬਾ ਰਾਮ ਪ੍ਰਸਾਦ ਜੀ, ਬਾਬਾ ਰਾਮ ਜੀ ਦਾਸ, ਧੰਨ ਧੰਨ ਸਤਿਗੁਰੂ ਪ੍ਰੀਤਮ ਦਾਸ ਮਹਾਰਾਜ। ਆਪ ਜੀ ਕੇ ਚਰਨ ਕਮਲੋਂ ਕੇ ਪਾਸ ਅਰਦਾਸ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ। ਜੋ ਆਪ ਜੀ ਨੇ ਪੰਚ ਧੂਣੀ ਤਪੱਸਿਆ ਕਰਾਈ, ਸੱਚੇ ਪਾਤਸ਼ਾਹ ਨਿਰਵਿਘਨਤਾ ਸਹਿਤ ਸੰਪੂਰਨਤਾ ਹੋ ਗਈ ਹੈ ਮਹਾਰਾਜ। ਇਸ ਤਰ੍ਹਾਂ ਹੀ ਤਪਸਵੀ ਜੀਵਨ ਬਖਸ਼ਿਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਖਸ਼ਿਓ, ਬੈਰੀ ਦੇ ਵਾਰ ਤੋਂ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਓ। ਤੁਸੀਂ ਸਾਡੇ ਬਣ ਜਾਓ, ਸਾਨੂੰ ਆਪਣਾ ਬਣਾ ਲਿਓ ਹੇ ਮਹਾਰਾਜ, ਕਿਰਪਾ ਕਰਿਓ। ਮੇਰੇ ਡੇਰੇ ਵਿੱਚ ਨੌ ਨਿਧਾਂ 12 ਸਿੱਧਾਂ ਬਖਸ਼ਣੀਆਂ ਹੇ ਮਹਾਰਾਜ।